ਨੌਜਵਾਨਾਂ ਦੇ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਗਈ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ ਪੰਜਾਬ ਵਿੱਚ ਆਧੁਨਿਕ ਸਹੂਲਤਾਂ ਵਾਲੀਆਂ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ। ਇਸ ਵਕਤ ਪੰਜਾਬ ਭਰ ਦੇ ਵਿੱਚ ਕੁੱਲ 196 ਪੇਂਡੂ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹਨ ਅਤੇ 135 ਉਸਾਰੀ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰ ਹਲਕੇ ਦੇ ਲਈ 64 ਲੱਖ ਰੁਪਏ ਦੀ ਲਾਗਤ ਨਾਲ ਹਰੇਕ ਵਿਧਾਨ ਸਭਾ ਹਲਕੇ 'ਚ 6 ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ। ਇਸ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਮੱਲਾਂ ਮਾਰਨ ਅਤੇ ਪੰਜਾਬ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਈ। ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ 100 ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ, ਸਿਟਿੰਗ ਨਹੀਂ ਬਣਦੀ। ਇੱਥੇ ਸਾਨੂੰ ਇਹ ਫਾਇਦਾ ਹੈ।
ਅੱਜ ਸਾਡੇ ਬਰਨਾਲਾ ਦੇ ਗੁਰਦੁਆਰਾ ਬੀਬੀ ਪ੍ਰਧਾਨ ਕੌਰ ਵਿਖੇ ਸਾਬਕਾ ਸੈਨਿਕ ਵਿੰਗ ਵੱਲੋਂ, ਜਿਹਦੇ ਵਿੱਚ ਸਾਡੇ ਕੈਪਟਨ ਸਾਹਿਬ Navjot Singh Sidhu ਜੀ ਤੇ ਇਹਨਾਂ ਦੀ ਸਾਰੀ ਹੀ ਟੀਮ, ਇਹਨਾਂ ਵੱਲੋਂ ਕਾਰਗਿਲ ਦੇ ਜਿਹੜੇ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ 26ਵਾਂ Kargil Vijay Diwas ਮਨਾਇਆ ਜਾ ਰਿਹਾ। ਇਹਦੇ ਵਿੱਚ ਅੱਜ ਅਸੀਂ ਉਹ ਸਾਰੇ ਹੀ ਸਾਡੇ ਫੌਜੀ ਸੈਨਿਕ ਜਿਹੜੇ ਕਾਰਗਿਲ ਦੀ ਲੜਾਈ ਵਿੱਚ ਲੜੇ ਨੇ, ਬਹੁਤ ਹੀ ਬਹਾਦਰੀ ਨਾਲ ਲੜੇ ਨੇ, ਬਹੁਤ ਹੀ ਜਿਹੜਾ ਡਿਫਰੈਂਟ ਤੇ ਡਿਫੀਕਲਟ ਕੰਡੀਸ਼ਨਸ ਦੇ ਵਿੱਚ ਉੱਥੇ ਲੜੇ ਨੇ ਤੇ ਉਹਨਾਂ ਨੇ ਸ਼ਹੀਦੀਆਂ ਵੀ ਪਾਈਆਂ ਨੇ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰ ਰਹੇ ਹਾਂ। ਉਹਨਾਂ ਦੇ ਪਰਿਵਾਰਾਂ ਦੀ ਕੁਰਬਾਨੀ ਨੂੰ ਅਸੀਂ ਜਿਹੜਾ ਨਮਨ ਕਰ ਰਹੇ ਹਾਂ ਤੇ ਉਹਨਾਂ ਸਾਰੇ ਹੀ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਹੈ। ਅੱਜ ਸੈਨਿਕ ਵਿੰਗ ਵੱਲੋਂ ਇਹ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ। ਉਹ ਤਮਾਮ ਕਾਰਗਿਲ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਅੱਜ ਇੱਥੇ ਗੁਰਦੁਆਰਾ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਸਾਰੇ ਹੀ ਜਿਹੜਾ ਬਰਨਾਲੇ ਜ਼ਿਲ੍ਹੇ ਦੇ ਸ਼ਹੀਦ ਸੈਨਿਕ ਨੇ, ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਉਹ ਸਾਰੇ ਸ਼ਹੀਦ ਪਰਿਵਾਰਾਂ ਦੇ ਜਿਹੜਾ ਹੌਸਲਾ ਅਫਜ਼ਾਈ ਵਾਸਤੇ ਤੇ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਵੀ ਇੱਥੇ ਲਗਾਇਆ ਗਿਆ, ਜਿਹੜਾ BMC hospital ਦੇ ਸਹਿਯੋਗ ਦੇ ਨਾਲ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਇੱਥੇ ਕਾਫੀ ਜ਼ਿਆਦਾ ਸਹਿਯੋਗ ਹੈ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਆ, ਜਿਹੜੇ ਸਾਡੇ ਬਰਨਾਲੇ ਦੇ ਜਿਹੜੇ ਬਹੁਤ ਹੀ ਸਮੇਂ-ਸਮੇਂ ਤੇ ਫ੍ਰੀ ਜਿਹੜਾ ਮੈਡੀਕਲ ਸੁਵਿਧਾਵਾਂ ਦਿੰਦੇ ਰਹਿੰਦੇ ਨੇ, ਉਹਨਾਂ ਦਾ ਵੀ ਇੱਥੇ ਸਹਿਯੋਗ ਦੇ ਨਾਲ ਜਿਹੜਾ ਚੈੱਕਅਪ ਕੈਂਪ ਲਗਾਇਆ ਗਿਆ, ਦਵਾਈਆਂ ਦਾ ਫ੍ਰੀ ਲੰਗਰ ਲਗਾਇਆ ਗਿਆ ਤੇ ਜਿਹੜਾ ਗੁਰੂ ਦਾ ਲੰਗਰ ਇਸ ਵੇਲੇ ਵਰਤ ਰਿਹਾ। ਸੋ ਬਹੁਤ ਹੀ ਖੁਸ਼ੀ ਹੋਈ ਇੱਥੇ ਪਹੁੰਚ ਕੇ ਤੇ ਇਹੋ ਜਿਹੇ ਉਪਰਾਲੇ ਜਿਹੜਾ ਕਰਦੇ ਰਹਿਣਾ ਚਾਹੀਦਾ, ਸੋ that ਜਿਹੜਾ ਸਾਡੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ, ਉਹਨਾਂ ਵੀ ਸਾਡੇ ਜਿਹੜੇ ਸੈਨਿਕ ਨੇ ਉਹਨਾਂ ਦੀਆਂ ਬਲੀਦਾਨਾਂ ਬਾਰੇ ਜਿਹੜਾ ਪਤਾ ਲੱਗੇ।
ਜਿਹੜਾ ਪਹਿਲੀ ਗੱਲ ਤਾਂ ਵੀ ਕਾਰਗਿਲ ਜਿਹੜਾ ਵਿਜੇ ਦਿਵਸ ਅਸੀਂ ਮਨਾਉਣੇ ਆ, 26ਵਾਂ ਮਨਾ ਰਹੇ ਆ, ਇਹ ਬੜਾ ਹੀ ਟੇਢੀ ਜਿਹੀ ਲੜਾਈ ਸੀ ਹਿੰਦੁਸਤਾਨ ਵਾਸਤੇ, ਕਿਉਂਕਿ ਦੁਸ਼ਮਣ ਪਹਾੜੀਆਂ ਦੇ ਉੱਤੇ, ਬਹੁਤ ਉੱਚੀਆਂ ਪਹਾੜੀਆਂ ਦੇ ਉੱਤੇ ਬੈਠਾ ਸੀ ਸਰ ਕਰਕੇ, ਤੇ ਸਾਡੇ ਹਿੰਦੁਸਤਾਨੀ ਯੋਧੇ ਥੱਲੇ ਬੈਠੇ ਸੀ। ਕਿਸੇ ਨੂੰ ਘਰ ਦੇ ਵਿੱਚੋਂ ਮਾਰਨਾ ਤਾਂ ਬਹੁਤ ਸੌਖਾ ਹੁੰਦਾ ਹੈ। ਤੋਂ ਉਹਨਾਂ ਔਖੀਆਂ ਪਰਿਸਥਿਤੀਆਂ ਦੇ ਵਿੱਚ ਸਾਡੇ ਯੋਧਿਆਂ ਨੇ, 457 ਯੋਧਿਆਂ ਨੇ ਸ਼ਹਾਦਤ ਦਾ ਜਾਮ ਪੀਤਾ ਤੇ ਗੋਲੀਆਂ ਖਾਂਦੇ ਖਾਂਦੇ ਅੱਗੇ ਵਧੇ ਔਰ ਉਹ ਚੋਟੀ ਨੂੰ ਸਰ ਕਰਕੇ ਹਿੰਦੁਸਤਾਨ ਦੀ ਝੋਲੀ ਦੇ ਵਿੱਚ ਪਾਇਆ, ਉਹ ਪਾਕਿਸਤਾਨੀਆਂ ਤੋਂ ਖੋਹ ਕੇ। ਔਰ ਜਦੋਂ ਵੀ ਲੋੜ ਕਿਤੇ ਮਹਿਸੂਸ ਹੋਈ ਹੈ, ਸਾਡੇ ਯੋਧਿਆਂ ਨੇ, ਸਾਡੇ ਬਹਾਦਰ ਯੋਧਿਆਂ ਨੇ ਪਾਕਿਸਤਾਨੀ ਬੁੱਚੜਾਂ ਨੂੰ ਕੁੱਟ ਕੇ ਭਜਾਇਆ, ਘਰੇ ਜਾ ਕੇ ਮਾਰਿਆ। ਸੋ ਅਸੀਂ ਅੱਜ ਉਹਨਾਂ ਨੂੰ ਸਿਜਦਾ ਕਰਨ ਲਈ ਇਹ ਦਿਨ ਮਨਾ ਰਹੇ ਹਾਂ। ਇਸ ਦਿਨ ਦੇ ਉੱਤੇ ਅਸੀਂ ਸ਼ਹੀਦ ਪਰਿਵਾਰਾਂ ਨੂੰ ਵੀ ਯਾਦ ਕੀਤਾ ਹੈ, ਸਨਮਾਨ ਕੀਤਾ ਹੈ, ਤਾਂ ਕਿ ਉਹ ਮਹਿਸੂਸ ਕਰਨ, ਮਾਣ ਮਹਿਸੂਸ ਕਰਨ। ਅਸੀਂ ਵੀ ਮਾਣ ਮਹਿਸੂਸ ਕਰਦੇ ਹਾਂ ਸਾਬਕਾ ਫੌਜੀ ਕਿ ਸਾਡੇ ਬੱਚਿਆਂ ਨੇ ਕੁਰਬਾਨੀਆਂ ਦਿੱਤੀਆਂ ਔਰ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਬਰਨਾਲੇ ਦੇ ਵਿੱਚ ਬਹੁਤ ਸਾਰੇ ਸ਼ਹੀਦ ਹੋਏ ਨੇ, ਅਬਾਊਟ 82 83 ਸ਼ਹੀਦ ਹੋਏ। ਸਭ ਤੋਂ ਵੱਡਾ ਬ੍ਰਿਗੇਡੀਅਰ ਸ਼ੇਰਗਿੱਲ ਜੀ ਹੋਏ ਨੇ ਔਰ ਉਹਨਾਂ ਦੀ ਯਾਦ ਦੇ ਵਿੱਚ ਹੀ ਅਸੀਂ ਇੱਥੇ ਅੱਜ ਪਾਠ ਕਰਵਾਇਆ ਸੀ, ਭੋਗ ਪਾਏ ਨੇ, ਸ਼ਹੀਦਾਂ ਨੂੰ ਸਨਮਾਨਿਤ ਕੀਤਾ ਹੈ। ਔਰ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਜਿਸ ਦਾ ਮੈਂ ਖੁਦ ਪ੍ਰਧਾਨ ਹਾਂ, ਅਸੀਂ ਉਸ ਵੱਲੋਂ ਕੈਂਪ ਵੀ ਲਾਇਆ ਔਰ ਕੈਂਪ ਲਾ ਕੇ ਦਵਾਈਆਂ ਦਾ ਲੰਗਰ ਵੀ ਲਾਇਆ ਸਾਰੇ, ਤੇ BMC ਦੇ ਸਹਿਯੋਗ ਨਾਲ ਅਸੀਂ ਡਾਕਟਰਾਂ ਦੀ ਟੀਮ ਸਾਡੇ ਕੋਲੇ ਆਈ ਹੈ। ਔਰ ਅਸੀਂ ਬਸ ਸਾਡਾ ਇੱਕ ਅੱਜ ਅਸੀਂ 200 ਵਿਧਵਾਵਾਂ ਨੂੰ ਚੈੱਕ ਵੀ ਦੇ ਰਹੇ ਹਾਂ ਮਹੀਨਾਵਾਰ ਪੈਨਸ਼ਨ ਦੇ 1000 ਰੁਪਏ ਮਹੀਨਾ, ਉਹ ਵੀ ਅਸੀਂ ਵੰਡ ਰਹੇ ਹਾਂ। 2 ਲੱਖ ਰੁਪਏ ਅਸੀਂ ਤਕਰੀਬਨ 4 ਲੱਖ ਰੁਪਇਆ, ਹਜ਼ਾਰ ਹਜ਼ਾਰ ਰੁਪਇਆ ਸਮਝੋ, 2-2 ਲੱਖ ਰੁਪਇਆ ਅਸੀਂ ਉਹਨਾਂ ਸ਼ਹੀਦ ਪਰਿਵਾਰਾਂ ਨੂੰ ਵੰਡ ਰਹੇ ਹਾਂ। ਸੋ ਸ਼ਹੀਦ ਪਰਿਵਾਰਾਂ ਨੂੰ ਨਹੀਂ, ਸਾਡੇ ਜਿਹੜੇ ਗਰੀਬ ਵਿਧਵਾਵਾਂ ਨੇ ਉਹਨਾਂ ਨੂੰ। ਸੋ ਇਹ ਹਰ ਮਹੀਨੇ ਅਸੀਂ ਦਿੰਦੇ ਹਾਂ। ਤੋ ਅਸੀਂ ਇਸ ਅੱਜ ਦੇ ਦਿਨ ਤੇ ਚੁਣ ਲਿਆ ਵੀ ਚਲੋ ਅੱਜ ਅਸੀਂ ਨਾਲੇ ਇਹਨਾਂ ਨੂੰ ਮੈਡੀਕਲੀ ਦਵਾਈਆਂ ਦੇ ਦਿਆਂਗੇ, ਕਿਉਂਕਿ ਗਰੀਬ ਪਰਿਵਾਰ ਨੇ, ਨਾਲੇ ਇਹਨਾਂ ਨੂੰ ਅਸੀਂ ਦਵਾਈਆਂ ਵੀ ਦੇ ਦਿਆਂਗੇ, ਲੰਗਰ ਵੀ ਛਕਾਵਾਂਗੇ। ਲੰਗਰ ਬੜਾ ਖੂਬਸੂਰਤ ਅਸੀਂ ਤਿਆਰ ਕੀਤਾ ਹੈ। ਸੋ ਉਹਨਾਂ ਸ਼ਹੀਦਾਂ ਨੂੰ ਅਸੀਂ ਸਿਜਦਾ ਕਰਦੇ ਹੋਏ ਅੱਜ ਉਹਨਾਂ ਨੂੰ ਨਮਨ ਹੁੰਦੇ ਹਾਂ ਔਰ ਉਹਨਾਂ ਨੂੰ ਸਲਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦ ਸਿਮਰਨਜੀਤ ਸਿੰਘ, ਉਹਨਾਂ ਦੇ ਮੈਂ ਫਾਦਰ ਹਾਂ ਜੀ।
ਉਹ 18 18 ਦੇ ਵਿੱਚ, 2018 ਦੇ ਵਿੱਚ ਭਰਤੀ ਹੋਏ ਸੀਗੇ, ਤਾਂ 2029 ਜੁਲਾਈ 2024 ਨੂੰ ਉਹ ਸ਼ਹੀਦ ਹੋਏ ਨੇ। ਤੋ ਮੈਂ ਇਹਨਾਂ ਕੈਪਟਨ ਗੁਰਜਿੰਦਰ ਸਿੰਘ ਸਿੱਧੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹ ਵੀ ਜੋ ਸ਼ਹੀਦਾਂ ਨੂੰ ਯਾਦ ਕੀਤਾ ਤੇ ਉਹਨਾਂ ਦੀ ਕੁਰਬਾਨੀ ਨੂੰ ਯਾਦ ਕੀਤਾ।
ਮੇਰਾ ਬੇਟਾ ਹੋਇਆ ਸੀ ਜੀ ਪਿੰਡ ਬਖਤਗੜ੍ਹ, ਮਾਤਾ ਸ਼ਿਮਲਾ ਦੇਵੀ, 4/5/2001 ਦੇ ਵਿੱਚ ਸ਼ਹੀਦ ਹੋਇਆ ਸੀਗਾ। ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਜਦੋਂ ਗੁਰਜਿੰਦਰ ਸਿੰਘ ਸਿੱਧੂ ਮੇਰੇ ਵੀਰ ਸਾਰੇ ਸ਼ਹੀਦਾਂ ਨੂੰ ਇਹ ਆਏ ਸਾਲ ਸਮਾਗਮ ਮਨਾਉਂਦੇ ਨੇ। ਐਤਕੀ ਮੈਡੀਕਲ ਕੈਂਪ ਲਾਇਆ, ਸਾਨੂੰ ਵੀ ਬਹੁਤ ਸੁੱਖ ਦਵਾਈਆਂ ਮਿਲੀਆਂ ਨੇ, ਕੰਨਾਂ ਦੀਆਂ ਵੀ, ਬੀਪੀ ਦੀਆਂ ਵੀ, ਬਹੁਤ ਸਾਰੀਆਂ ਦਵਾਈਆਂ ਦਿੱਤੀਆਂ ਤੇ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ।
ਜਿਹੜੀਆਂ ਸਹੂਲਤਾਂ ਸਰਕਾਰ ਵੱਲੋਂ ਲਾਈਆਂ ਜਾਂਦੀਆਂ, ਉਹ ਮਿਲਦੀਆਂ ਨੇ ਸਾਰੀਆਂ?
ਹਾਂਜੀ, ਉਹ ਸਾਰੀਆਂ ਮਿਲਦੇ ਨੇਗੇ, ਪਰ ਇੱਕ ਅਫਸੋਸ ਆ ਸਾਨੂੰ, ਦਫ਼ਤਰਾਂ ਦੇ ਵਿੱਚ ਸਾਡਾ ਕੋਈ ਘਰੇਲੂ ਮਸਲਾ, ਸਾਨੂੰ ਉਹ ਅਫਸਰਾਂ ਵੱਲੋਂ ਇਨਸਾਫ ਨਹੀਂ ਮਿਲਦਾ ਹੈਗਾ। ਇੱਕ ਸ਼ਹੀਦ ਦੀ ਮਾਂ ਦਰ ਦਰ ਦੀ ਠੋਕਰ ਖਾਂਦੀ ਆ, ਬਹੁਤ ਦੁੱਖ ਦੀ ਗੱਲ ਆ। ਮੈਂ ਬੇਨਤੀ ਕਰਦੀ ਹਾਂ ਐਸਐਸਪੀ ਸਾਹਿਬ ਨੂੰ ਵੀ, ਡੀਐਸਪੀ ਸਾਹਿਬ ਨੂੰ ਵੀ, ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।